ਜਿਵੇਂ ਤੁਸੀਂ ਪੁੱਛਿਆ ਕੰਮ ਕਿਹੜੇ-ਕਿਹੜੇ ਕੀਤੇ, ਮੈਂ ਟੀਚਿੰਗ ਪ੍ਰੋਫੈਸ਼ਨ 'ਚ ਹੋਣ ਕਰਕੇ ਆਮ ਤੌਰ 'ਤੇ ਸਾਨੂੰ ਐਂ ਲੱਗਦਾ ਵੀ ਟੀਚਰ ਦਾ ਕੰਮ ਪੜ੍ਹਾਉਣਾ ਹੈ, ਬੱਚਿਆਂ ਨੂੰ ਪੜ੍ਹਾਉਂਦਾ ਹੋਊਗਾ ਇਕੱਲਾ। ਪਰ ਮੈਂ ਜਿਹੜੇ ਸਕੂਲਾਂ 'ਚ ਗਿਆ, ਉਹਨਾਂ ਦੀ ਹਾਲਤ ਇੰਨੀ ਖਸਤਾ ਸੀ ਅਤੇ ਸਾਡੇ ਕੋਲ ਗ੍ਰਾਂਟਾਂ ਦੀ ਇੰਨੀ ਕਮੀ ਸੀ ਕਿ ਸਾਨੂੰ ਲਗਭਗ ਹਰ ਕੰਮ ਹੀ ਕਰਨੇ ਪੈਂਦੇ ਸੀ। ਜੇ ਬਿਜਲੀ ਖਰਾਬ ਹੈ ਤਾਂ ਬਿਜਲੀ ਵਾਲਾ ਬਣਨਾ ਪੈਂਦਾ ਸੀ, ਜੇ ਪਲਾਂਟਸ ਪੌਦੇ ਲਾਉਣੇ ਆ ਤਾਂ ਉਹਨਾਂ ਦੀ ਦੇਖਭਾਲ ਲਈ ਮਾਲੀ ਬਣਨਾ ਪੈਂਦਾ ਸੀਗਾ, ਗਰਾਸ ਕਟਿੰਗ ਦਾ ਕੰਮ ਕਰਨਾ ਪੈਂਦਾ ਸੀ, ਆਪ ਸਾਰਾ ਕੁਝ ਕਰਨਾ ਪੈਂਦਾ ਸੀ। ਜੇ ਕੋਈ ਬੱਚਿਆਂ ਦੇ ਪਾਣੀ ਪੀਣ ਦੀ ਟੂਟੀ ਖਰਾਬ ਹੋ ਗਈ ਤਾਂ ਸਾਨੂੰ ਪਲੰਬਰ ਬਣਨਾ ਪੈਂਦਾ ਸੀ। ਤਾਂ ਇੱਥੋਂ ਤੱਕ ਕਿ ਜਦੋਂ ਮੈਂ ਸਕੂਲ ਨੂੰ ਅੱਗੇ ਲਿਜਾਣ ਲਈ ਲਾਇਬ੍ਰੇਰੀਆਂ ਦਾ ਕੰਮ ਤੋਰਿਆ ਤਾਂ ਲੱਕੜ ਦੀਆਂ ਲਾਇਬ੍ਰੇਰੀਆਂ ਜੋ ਮੈਂ ਬਣਾਈਆਂ, ਉਹ ਵੀ ਮੈਂ ਆਪਦੇ ਹੱਥੀਂ ਬਣਾਈਆਂ। ਇਹਦੇ ਪਿੱਛੇ ਕਾਰਨ ਇਹ ਨਹੀਂ ਸੀ, ਮੇਰੀ ਮਜਬੂਰੀ ਸੀ, ਕਿਉਂਕਿ ਸਾਡੇ ਕੋਲ ਫੰਡਸ ਦੀ ਬਹੁਤ ਘੱਟ ਘਾਟ ਸੀਗੀ। ਤਾਂ ਫੰਡ ਬਚਾਉਣ ਦੇ ਚੱਕਰ 'ਚ ਮੈਂ ਇਹ ਚੀਜ਼ਾਂ ਕੀਤੀਆਂ, ਪਰ ਬਹੁਤ ਵਧੀਆ ਹੋਈਆਂ। ਪੇਂਟਿੰਗ ਵਰਕ ਜੋ ਕਿ ਸਭ ਤੋਂ ਕੋਸਟਲੀ ਕੰਮ ਗਿਣਿਆ ਜਾਂਦਾ ਹੈ, ਸਕੂਲਾਂ 'ਚ ਇਹਦੀ ਵਿਸ਼ੇਸ਼ ਲੋੜ ਹੁੰਦੀ ਹੈ। ਮੌਜੂਦਾ ਸਮੇਂ ਸਾਨੂੰ ਸਰਕਾਰ ਇਹਦੀ ਗ੍ਰਾਂਟ ਵੀ ਦਿੰਦੀ ਹੈ, ਪਰ ਉਸ ਟਾਈਮ 'ਤੇ ਇਹ ਕੰਮ ਵੀ ਕੀਤਾ।